ਅਕਸਰ ਕਈ ਵੀਡੀਓ ਸਾਨੂੰ ਦੇਖਣ ਨੂੰ ਮਿਲਦੀਆਂ ਨੇ ਜਿਹਦੇ ਵਿੱਚ ਸਾਡੇ ਵੀਰ ਕੁਝ ਕਹਿੰਦੇ ਨੇ, ਆਹ ਦੇਖੋ ਜੀ ਫਲਾਣੀ ਦੁਕਾਨ ਤੇ ਕਿੰਨੀ ਜ਼ਿਆਦਾ ਭੀੜ ਹੈ, ਫਲਾਣੀ ਰੇਹੜੀ ਤੇ ਕਿੰਨੀ ਜ਼ਿਆਦਾ ਭੀੜ ਹੈ, ਸਾਡੀ ਰੇਹੜੀ ਤੇ ਕੋਈ ਆ ਨਹੀਂ ਰਿਹਾ, ਸਾਡੀ ਦੁਕਾਨ ਤੇ ਕੋਈ ਆ ਨਹੀਂ ਰਿਹਾ, ਪੰਜਾਬੀਆਂ ਦਾ ਸਾਥ ਦਿਓ, ਪੰਜਾਬੀਆਂ ਦਾ ਸਾਥ ਦਿਓ। ਮੈਂ ਇੱਥੇ ਇੱਕ ਗੱਲ ਕਹਿਣਾ ਚਾਹੁੰਦਾ, ਹੋ ਸਕਦਾ ਬਹੁਤ ਸਾਰੇ ਵੀਰ ਭੈਣ ਇਸ ਗੱਲ ਨਾਲ ਸਹਿਮਤ ਹੋਣ ਔਰ ਹੋ ਸਕਦਾ ਨਾ ਹੋਣ। ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਦੇ ਸਕਦੇ ਹੋ। ਜੇ ਤੁਹਾਡਾ ਇਹ ਖਾਣਾ ਜਿਹੜਾ ਤੁਸੀਂ ਬਣਾਇਆ ਹੈ ਨਾ, ਉਹਦੇ ਵਿੱਚ ਟੇਸਟ ਵਧੀਆ ਹੋਏਗਾ ਤਾਂ ਤੁਹਾਨੂੰ ਹਾਕਾਂ ਮਾਰ ਮਾਰ ਕੇ ਬੁਲਾਉਣ ਦੀ ਲੋੜ ਨਹੀਂ ਕਿ ਆਓ ਮੇਰਾ ਸਾਥ ਦਿਓ, ਆਓ ਮੇਰਾ ਸਾਥ ਦਿਓ। ਲੋਕਾਂ ਨੇ ਆਪੇ ਤੁਹਾਡਾ ਸਾਥ ਦੇਣਾ, ਕਿਉਂਕਿ ਕਸਟਮਰ ਸਭ ਤੋਂ ਪਹਿਲਾਂ ਟੇਸਟ ਦੇਖਦਾ ਕਿ ਜਿਹੜਾ ਤੁਹਾਡਾ ਖਾਣਾ ਪੀਣਾ ਹੈ ਨਾ, ਉਹਦੇ ਵਿੱਚ ਟੇਸਟ ਵਧੀਆ ਹੈ ਜਾਂ ਨਹੀਂ। ਇੱਕ ਚੀਜ਼ ਹੋਰ ਬੜੀ ਮੈਟਰ ਕਰਦੀ ਹੈ, ਉਹ ਹੈ ਤੁਹਾਡਾ ਨੇਚਰ, ਕਿ ਤੁਹਾਡਾ ਨੇਚਰ ਕਿੱਦਾਂ ਦਾ ਹੈ। ਤੁਹਾਡੇ ਕੋਲ ਜਦ ਕਸਟਮਰ ਆਏਗਾ, ਕੋਈ ਗ੍ਰਾਹਕ ਆਏਗਾ, ਤੁਸੀਂ ਉਹਦੇ ਨਾਲ ਕਿਸ ਪ੍ਰਕਾਰ ਨਾਲ ਡੀਲ ਕਰੋਗੇ, ਕਿਵੇਂ ਉਹਦੇ ਨਾਲ ਗੱਲਬਾਤ ਕਰੋਗੇ। ਜੇ ਤੁਸੀਂ ਆਪਣੇ ਚਿਹਰੇ ਤੇ ਤਰੇੜੀਆਂ ਰੱਖੋਗੇ, ਤੁਹਾਡੇ ਚਿਹਰੇ ਤੇ ਗੁੱਸਾ ਦਿਖੇਗਾ, ਤੁਹਾਡੇ ਚਿਹਰੇ ਤੇ ਮੁਸਕਾਨ ਨਹੀਂ ਹੋਏਗੀ, ਤਾਂ ਕਸਟਮਰ ਕਦੀ ਵੀ ਤੁਹਾਡੇ ਕੋਲ ਆਉਣਾ ਪਸੰਦ ਨਹੀਂ ਕਰੇਗਾ। ਕਿਉਂਕਿ ਕਸਟਮਰ ਆਂਦਾ ਹੈ, ਉਹ ਇਹ ਸੋਚਦਾ ਕਿ ਜਿੰਨਾ ਸਮਾਂ ਮੈਂ ਇੱਥੇ ਬੈਠਾ ਮੇਰਾ ਮਾਈਂਡ ਰਿਲੈਕਸ ਰਹੇ, ਤੁਹਾਨੂੰ ਦੇਖ ਦੇਖ ਕੇ ਅਗਲਾ ਇਰੀਟੇਟ ਨਾ ਹੋਵੇ। ਇਹ ਬਹੁਤ ਜ਼ਰੂਰੀ ਹੁੰਦਾ ਕਿ ਆਪਾਂ ਕਈ ਵਾਰ ਕਸਟਮਰ ਆਂਦਾ ਹੈ ਕਿ ਸਮਾਨ ਲੈਣਾ, ਹਾਂ ਬਾਈ ਆਹ ਕਿੰਨੇ ਦਾ ਹੈ? 50 ਰੁਪਏ ਦਾ। ਇਹ ਨਹੀਂ, ਮਿਠਾਸ ਨਾਲ, ਵੀਰੇ 50 ਰੁਪਏ ਦਾ ਹੈ, ਆਓ ਜੀ, ਜੀ ਆਇਆਂ ਨੂੰ। ਮੇਰੇ ਬਾਪੂ ਜੀ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦਾ ਪੁੱਤ ਜੇ ਦੁਕਾਨਦਾਰੀ ਕਰਨੀ ਹੈ ਨਾ ਤਾਂ ਆਪਣੇ ਅੰਦਰ ਇਹ ਚੀਜ਼ ਰੱਖੋ ਕਿ ਗ੍ਰਾਹਕ ਨਹੀਂ ਆਇਆ, ਤੁਹਾਡੀ ਦੁਕਾਨ ਤੇ ਰੱਬ ਆ ਗਿਆ, ਕਿਉਂਕਿ ਉਹਦੇ ਕਰਕੇ ਤੁਹਾਡੀ ਦੁਕਾਨਦਾਰੀ ਚੱਲਣੀ ਹੈ। ਜੇ ਗਾਹਕ ਆਣਗੇ ਤਾਂ ਹੀ ਤੁਹਾਡੇ ਕੋਲ ਪੈਸਾ ਆਊਗਾ, ਤਾਂ ਹੀ ਤੁਹਾਡੀ ਦੁਕਾਨਦਾਰੀ ਚੱਲੇਗੀ। ਇਸ ਲਈ ਗ੍ਰਾਹਕ ਨਾਲ ਕਦੀ ਵੀ ਨਾ ਲੜੋ। ਅਗਰ ਤੁਹਾਨੂੰ ਲੱਗਦਾ ਕਿ ਗ੍ਰਾਹਕ ਕੋਈ ਸ਼ਿਕਾਇਤ ਕਰ ਰਿਹਾ ਹੈ, ਬੜੀ ਹੀ ਹਲੀਮੀ ਨਾਲ ਉਸ ਸ਼ਿਕਾਇਤ ਨੂੰ ਸਮਝੋ। ਜੇ ਤੁਹਾਨੂੰ ਲੱਗਦਾ ਹੈ ਕੋਈ ਕਮੀ ਪੇਸ਼ੀ ਹੈ, ਉਸ ਕਮੀ ਪੇਸ਼ੀ ਨੂੰ ਸੁਧਾਰੋ। ਇਹਨੂੰ ਕਹਿੰਦੇ ਨੇ ਫੀਡਬੈਕ ਲੈਣਾ। ਅਗਰ ਕਸਟਮਰ ਕਹਿੰਦਾ ਹੈ ਕਿ ਤੁਸੀਂ ਜੀ ਨਮਕ ਜ਼ਿਆਦਾ ਪਾਤਾ, ਤੁਸੀਂ ਮਿਰਚ ਜ਼ਿਆਦਾ ਪਾ ਦਿੱਤੀ, ਤੁਸੀਂ ਤੇਲ ਜ਼ਿਆਦਾ ਪਾਤਾ, ਉਹਨੂੰ ਕਹੋ ਕੋਈ ਨਾ ਵੀਰ, ਆਪਾਂ ਥੋੜ੍ਹਾ ਧਿਆਨ ਰੱਖਾਂਗੇ ਅੱਗੇ ਤੋਂ ਤੇ ਮੈਂ ਸੈੱਟ ਕਰ ਦੇਣਾ। ਇੰਨੇ ਕੁ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਕੱਲ੍ਹ ਇੱਕ ਦੁਕਾਨ ਤੋਂ ਕੋਈ ਸਮਾਨ ਬਾਏ ਕੀਤਾ ਤੇ ਖਾਣ ਦਾ ਹੀ ਸਮਾਨ ਸੀ। ਮੈਂ ਉਹਦੇ ਵਿੱਚੋਂ ਥੋੜ੍ਹਾ ਜਿਹਾ ਪੀਸ ਖਾ ਵੀ ਲਿਆ, ਬਟ ਮੈਨੂੰ ਉਹ ਟੇਸਟੀ ਨਹੀਂ ਲੱਗਿਆ। ਮੈਂ ਦੁਕਾਨਦਾਰ ਨੂੰ ਕਿਹਾ ਵੀ ਵੀਰੇ ਮੈਨੂੰ ਇਹ ਸਵਾਦ ਬਿਲਕੁਲ ਨਹੀਂ ਲੱਗ ਰਿਹਾ। ਉਹਨੇ ਕਿਹਾ ਵੀਰ ਜੀ ਕੋਈ ਗੱਲ ਨਹੀਂ, ਛੱਡ ਦਿਓ। ਉਹਨੇ ਮੈਨੂੰ ਪੂਰੇ ਪੈਸੇ ਵਾਪਸ ਕਰਤੇ। ਮੈਂ ਕਿਹਾ ਵੀਰੇ ਤੁਹਾਡਾ ਵੀ ਨੁਕਸਾਨ ਨਾ ਹੋਵੇ। ਦੇਖੋ ਮੈਂ ਥੋੜ੍ਹਾ ਖਾ ਵੀ ਲਿਆ, ਬਟ ਫਿਰ ਵੀ ਉਹਨੇ ਮੈਨੂੰ ਸਾਰੇ ਪੈਸੇ ਮੇਰੇ ਵਾਪਸ ਕਰ ਦਿੱਤੇ। ਇਹ ਹੁੰਦੀ ਹੈ ਦੁਕਾਨਦਾਰੀ ਕਿ ਜੋ ਤੁਹਾਡਾ ਕਸਟਮਰ ਹੈ ਉਹਨੂੰ ਤੁਸੀਂ ਨਾਰਾਜ਼ ਨਹੀਂ ਕਰਨਾ। ਹੁਣ ਕਈ ਕਹਿਣਗੇ ਬਾਈ ਐਂ ਤਾਂ ਅਸੀਂ ਬਰਬਾਦ ਹੋ ਜਾਵਾਂਗੇ ਜੇ ਪੈਸੇ ਵਾਪਸ ਕਰੀ ਜਾਵਾਂਗੇ। ਵੀਰੇ ਇਹ ਹਰ ਕਿਸੇ ਨਾਲ ਨਹੀਂ ਹੁੰਦਾ ਔਰ ਬਾਰ-ਬਾਰ ਨਹੀਂ ਹੁੰਦਾ। ਕਸਟਮਰ ਨੂੰ ਬਣਾਉਣ ਦੇ ਲਈ ਤੁਸੀਂ ਕਿੰਨੇ ਪ੍ਰਕਾਰ ਦੀ ਐਡ ਕਰਦੇ ਹੋ। ਜੇ ਉਹੀ ਤੁਸੀਂ ਕਸਟਮਰ ਨੂੰ ਥੋੜ੍ਹੀ ਸਹੂਲੀਅਤ ਦੇ ਦਿਓ, ਤੁਹਾਡਾ ਕਸਟਮਰ ਖੁਸ਼ ਹੋ ਕੇ ਜਾ ਅਗਲਾ ਕਹੇਗਾ ਯਾਰ ਬੰਦਾ ਬੜਾ ਵਧੀਆ, ਇਹਦੀ ਦੁਕਾਨ ਤੇ ਫਿਰ ਆਵਾਂਗੇ, ਕੋਈ ਗੱਲ ਨਹੀਂ, ਅੱਜ ਵਧੀਆ ਨਹੀਂ ਮਿਲਿਆ ਜਾਂ ਅੱਜ ਕੋਈ ਕਮੀ ਪੇਸ਼ੀ ਸੀ, ਅੱਗੇ ਤੋਂ ਆਪਾਂ ਕਹਿ ਦਾਂਗੇ ਵੀਰੇ ਆਹ ਚੀਜ਼ ਸੁਧਾਰ ਕਰ ਜਾਂ ਆਹ ਚੀਜ਼ ਮਿਠਾਸ ਘਟਾ ਦੇ ਜਾਂ ਨਮਕ ਵਧਾ ਦੇ ਜਾਂ ਘਟਾ ਦੇ, ਜੋ ਵੀ ਕੁਛ। ਦੇਖੋ ਹਰ ਚੀਜ਼ ਦਾ ਵੱਖਰਾ ਵੱਖਰਾ ਟੇਸਟ ਹੁੰਦਾ, ਉਸ ਹਿਸਾਬ ਨਾਲ ਬੰਦਾ ਗਾਈਡ ਕਰ ਦਿੰਦਾ, ਕਹਿ ਦਿੰਦਾ ਕਿ ਵੀਰੇ ਐਦਾਂ ਕਰ ਲਓ।
ਅਗਰ ਤੁਹਾਡੇ ਪਿਆਰ ਮੁਹੱਬਤ ਨਾਲ ਤੁਹਾਡਾ ਕਸਟਮਰ ਤੁਹਾਡੇ ਨਾਲ ਜੁੜ ਕੇ ਰਹਿੰਦਾ ਹੈ ਤਾਂ ਕੋਈ ਮਾੜੀ ਗੱਲ ਨਹੀਂ ਹੈ। ਤੇ ਤੀਸਰੀ ਗੱਲ ਹੈ ਸਫਾਈ। ਸਫਾਈ ਹੋਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਬੰਦਾ ਅਟਰੈਕਟ ਹੁੰਦਾ ਨਾ, ਮਤਲਬ ਆਉਂਦਾ ਹੈ ਨਾ, ਉਹ ਇਹੀ ਦੇਖ ਕੇ ਆਉਂਦਾ ਕਿ ਇੱਥੇ ਸਫਾਈ ਹੈ। ਜੇ ਤੁਹਾਡੀ ਦੁਕਾਨ ਤੇ, ਭਾਵੇਂ ਤੁਸੀਂ ਰੇਹੜੀ ਵੀ ਲਾ ਰਹੇ ਹੋ, ਉੱਥੇ ਸਾਫ਼ ਸਫਾਈ ਹੈਗੀ ਹੈ, ਅਗਰ ਤੁਸੀਂ ਕਿਸੇ ਨੂੰ ਗੋਲ ਗੱਪੇ ਖਿਲਾ ਰਹੇ ਹੋ, ਕੁਛ ਵੀ ਸਬਜ਼ੀ ਤਿਆਰ ਕਰ ਰਹੇ ਹੋ ਜਾਂ ਕੋਈ ਵੀ ਚੀਜ਼ ਤਿਆਰ ਕਰ ਰਹੇ ਹੋ, ਉਹ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕਰ ਰਹੇ ਹੋ, ਉੱਥੇ ਗੰਦਗੀ ਨਾ ਪਈ ਹੋਵੇ, ਤਾਂ ਕਸਟਮਰ ਆਪਣੇ ਆਪ ਮੱਲੋ ਮੱਲੀ ਆਏਗਾ। ਮੈਂ ਇੱਕ ਦੁਕਾਨ ਤੇ ਗਿਆ, ਮੈਂ ਉੱਥੇ ਦੇਖਿਆ ਸੀ ਰੋਟੀ ਖਾਣ ਲਈ ਬੈਠ ਗਏ ਮੈਂ ਤੇ ਨੇਹਾ, ਜਿਹੜੇ ਇਸ ਸਮੇਂ ਕੈਮਰੇ ਤੇ ਹੈਗੇ ਸੀ, ਦੋਨੋਂ ਬੈਠੇ ਸੀ ਤੇ ਉੱਥੇ ਨਾ ਚੂਹੇ ਘੁੰਮ ਰਹੇ ਸੀਗੇ। ਅਸੀਂ ਮੁੜ ਕੇ ਉਸ ਦੁਕਾਨ ਤੇ ਨਹੀਂ ਗਏ। ਖਾਣਾ ਟੇਸਟੀ ਉਹਨਾਂ ਦਾ, ਸਭ ਕੁਝ ਓਕੇ ਹੈ, ਕਿਤੇ ਕੋਈ ਪ੍ਰੋਬਲਮ ਨਹੀਂ, ਲੇਕਿਨ ਉਹਨਾਂ ਦੀ ਦੁਕਾਨ ਦੇ ਲਾਗੇ ਸਾਗੇ ਜਿਹੜੀ ਨਾ ਸਫਾਈ ਨਹੀਂ ਹੈਗੀ। ਉਹ ਸਫਾਈ ਨਾ ਹੋਣ ਕਰਕੇ ਅਸੀਂ ਮੁੜ ਕੇ ਦੁਕਾਨ ਤੇ ਨਹੀਂ ਗਏ। ਅਸੀਂ ਇੱਕ ਵਾਰ ਗਏ, ਉਦੋਂ ਤਾਂ ਸਾਨੂੰ ਇਹਦਾ ਫੀਲ ਨਹੀਂ ਹੋਇਆ। ਦੂਸਰੀ ਵਾਰ ਗਏ, ਸਾਨੂੰ ਫੀਲ ਹੋਇਆ ਕਿ ਉੱਥੇ ਚੂਹੇ ਵਗੈਰਾ ਘੁੰਮਦੇ ਨੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਵੀਰੇ, ਚੂਹੇ ਵਗੈਰਾ ਬਹੁਤ ਘੁੰਮਦੇ ਨੇ। ਕਹਿੰਦੇ ਬਾਈ ਇੱਥੇ ਨਾ ਅੱਗੇ ਨਾਲੀ ਨੂਲੀ ਹੈਗੀ, ਉੱਥੋਂ ਆ ਜਾਂਦੇ ਨੇ। ਤੋ ਇਹ ਕਮੀਆਂ ਜਿਹੜੀਆਂ ਨੇ ਉਹ ਦੁਕਾਨਦਾਰ ਨੇ ਸੁਧਾਰਨੀ ਹੈ। ਇਹ ਦੇਖੋ ਕਿ ਤੁਹਾਡੇ ਲਾਗੇ ਛਾਗੇ ਕੋਈ ਗੰਦਗੀ ਨਾ ਹੋਵੇ, ਤੁਹਾਡੀ ਦੁਕਾਨ ਸਾਫ਼ ਸੁਥਰੀ ਹੋਵੇ। ਗਾਹਕ ਸਭ ਤੋਂ ਪਹਿਲਾਂ ਤੁਹਾਡੀ ਦੁਕਾਨ ਤੇ ਦੇਖੇਗਾ ਦੂਰ ਕਿ ਸਾਫ਼ ਸਫਾਈ ਹੈ, ਆਪਣੇ ਆਪ ਆਏਗਾ। ਤੇ ਆਖਰੀ ਤੇ ਚੌਥੀ ਗੱਲ, ਜੋ ਵੈਸੇ ਇੰਨੀ ਜ਼ਿਆਦਾ ਮੈਟਰ ਨਹੀਂ ਕਰਦੀ ਪਰ ਕਰਦੀ ਵੀ ਹੈ, ਕਿ ਤੁਹਾਡਾ ਜਿਹੜਾ ਰੇਟ ਹੈ ਨਾ ਉਹ ਜਾਇਜ਼ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਕੋਈ ਸਮਾਨ ਤੁਸੀਂ 100 ਰੁਪਏ ਦਾ ਵੇਚ ਰਹੇ ਹੋ ਤੇ ਦੂਸਰੀ ਦੁਕਾਨ ਤੇ ਉਹ ਸਮਾਨ 60 ਰੁਪਏ ਜਾਂ 70 ਰੁਪਏ ਦਾ ਵਿਕ ਰਿਹਾ ਹੋਵੇ। 5-10 ਰੁਪਏ ਦਾ ਫਰਕ ਤਾਂ ਚੱਲ ਜਾਂਦਾ ਹੈ, ਲੇਕਿਨ ਹਾਲਾਂਕਿ ਅਗਰ ਤੁਸੀਂ ਰੇਟ ਜਿਹੜਾ ਹੈ ਉਹ ਜਾਇਜ਼ ਰੱਖੋਗੇ, ਤੁਹਾਡਾ ਟੇਸਟ ਵਧੀਆ ਹੋਏਗਾ, ਤਾਂ ਕਸਟਮਰ ਆਪਣੇ ਆਪ ਤੁਹਾਡੇ ਕੋਲ ਆਏਗਾ। ਸੋ ਮੇਰੇ ਹਿਸਾਬ ਨਾਲ ਆਹ ਗੱਲਾਂ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਅਗਰ ਇਹਨਾਂ ਗੱਲਾਂ ਦਾ ਧਿਆਨ ਦਿਆਂਗੇ, ਕਸਟਮਰ ਆਪਣੇ ਆਪ ਆਏਗਾ। ਜੇ ਆਪਾਂ ਇਹ ਸੋਚਦੇ ਹਾਂ ਨਹੀਂ ਬਈ ਆਪਣੇ ਬੰਦੇ ਕੋਲ ਨਹੀਂ ਜਾਂਦੇ, ਦੂਸਰਿਆਂ ਕੋਲ ਜਾਂਦੇ ਨੇ, ਇਹ ਆਪਾਂ ਇੱਥੇ ਗਲਤ ਆ। ਸਾਰੇ ਇਹੋ ਜਿਹੇ ਨਹੀਂ ਹੁੰਦੇ। ਬਹੁਤੇ ਲੋਕੀ ਇਹੀ ਸੋਚਦੇ ਨੇ ਕਿ ਆਪਾਂ ਟੇਸਟ ਵਾਸਤੇ ਜਾ ਰਹੇ ਹਾਂ ਕਿ ਖਾਣਾ ਕਿੱਥੇ ਸਾਨੂੰ ਵਧੀਆ ਮਿਲੇਗਾ। ਬਹੁਤ ਸਾਰੇ ਮੈਨੂੰ ਇਹੋ ਜਿਹੇ ਪੰਜਾਬੀ ਬੰਦੇ ਨੇ ਜਿਹੜੇ ਖਾਣ ਪੀਣ ਦਾ ਕੰਮ ਕਰਦੇ ਨੇ, ਬਹੁਤ ਕਾਮਯਾਬ ਹੈਗੇ ਨੇ। ਫਿਰ ਉਹਨਾਂ ਕੋਲ ਗਾਹਕ ਕਿਵੇਂ ਆ ਰਹੇ? ਤੋ ਜਾਂਦੇ ਨੇ। ਤੁਸੀਂ ਆਪਣਾ ਜਿਹੜਾ ਜੋ ਕਮੀਆਂ ਪੇਸ਼ੀ ਨੋਟ ਕਰੋ, ਕੀ ਕਮੀ ਪੇਸ਼ੀ, ਉਸ ਚੀਜ਼ ਨੂੰ ਸੁਧਾਰੋ, ਫੀਡਬੈਕ ਲਓ ਕਸਟਮਰ ਤੋਂ, ਕਸਟਮਰ ਤੋਂ ਫੀਡਬੈਕ ਲੈਣਾ ਸ਼ੁਰੂ ਕਰੋ, ਉਸ ਚੀਜ਼ ਨੂੰ ਆਪਣੇ ਕੰਮ ਦੇ ਵਿੱਚ ਲੈ ਕੇ ਆਓ ਤੇ ਸੁਧਾਰੋ ਕਿ ਹਾਂ ਆਹ ਕਮੀਆਂ ਸੀਗੀਆਂ ਤੇ ਇਹ ਸੁਧਾਰਾਂਗੇ ਤਾਂ ਕਿ ਅੱਗੇ ਤੋਂ ਸਾਡਾ ਜਿਹੜਾ ਕੰਮ ਹੈ ਹੋਰ ਅੱਗੇ ਵਧੇ। ਤੇ ਇੱਕ ਬੇਨਤੀ ਹੋਰ ਮੈਂ ਕਰਾਂਗਾ, ਜਿਹੜੇ ਪੈਸੇ ਲਾ ਲਾ ਕੇ ਬਾਹਰ ਜਾ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਬਈ ਜਿਹੜੇ ਉਹੀ ਪੈਸੇ ਤੁਸੀਂ ਇੱਥੇ ਬਿਜ਼ਨਸ 'ਚ ਲਗਾ ਲਓ, ਜ਼ਿਆਦਾ ਵਧੀਆ ਨਹੀਂ ਹੈ? ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ? ਮੈਂ ਇਹਦੇ ਉੱਤੇ ਇੱਕ ਸਪੈਸ਼ਲ ਵੀਡੀਓ ਬਣਾਵਾਂਗਾ, ਉਹਦੇ ਵਿੱਚ ਗੱਲਬਾਤ ਕਰਾਂਗੇ। ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਸਾਂਝੇ ਕਰ ਸਕਦੇ ਹੋ ਕਿ 25, 30, 35, 40, 50 50 ਲੱਖ ਰੁਪਏ ਲਾ ਕੇ ਬਾਹਰ ਜਾਣਾ ਤੇ ਬਾਹਰ ਵੀ ਕੰਮ ਸੈੱਟ ਨਹੀਂ ਹੁੰਦਾ, ਫਿਰ ਉਹ ਰੋਂਦੇ ਪਿੱਟਦੇ ਨੇ ਕਿ ਹਾਏ ਸਾਡਾ ਇੰਨਾ ਨੁਕਸਾਨ ਹੋ ਗਿਆ। ਉਹ ਤੋਂ ਵਧੀਆ ਜੇ ਉਹੀ ਪੈਸਾ ਇੱਥੇ ਲਾ ਕੇ ਕੋਈ ਬਿਜ਼ਨਸ ਤੋਰ ਲੈਂਦੇ, ਜ਼ਿਆਦਾ ਵਧੀਆ ਨਹੀਂ ਸੀ? ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਜ਼ਰੂਰ ਸਾਂਝੇ ਕਰਨੇ। ਮੈਂ ਜਿੰਨੇ ਵੀ ਵਿਚਾਰ ਸਾਂਝੇ ਕਰਦਾ, ਮੇਰੀ ਆਪਣੀ ਸੋਚ ਤੇ ਸਟੱਡੀ ਦੇ ਮੁਤਾਬਿਕ ਹੁੰਦੀ ਹੈ, ਊਣਤਾਈ ਹੋਣੇ ਸੁਭਾਵਿਕ ਹੈ। ਜੇ ਕੋਈ ਕਮੀ ਪੇਸ਼ੀ ਲੱਗੇ ਮੈਨੂੰ ਦੱਸੋ, ਸੁਧਾਰ ਕਰਾਂਗਾ। ਧੰਨਵਾਦ ਜੀ।